ਲਵਪ੍ਰੀਤ, ਕੀ ਕਰਨ ਡਿਆ ਵਾ?
ਕਰਨਾ ਤੇ ਕੀ ਆ, ਮੇਰਾ ਇਰਾਦਾ ਮੈਂ ਖੇਡ ਆਵਾਂ।
ਨਾ ਪੁੱਤ, ਗਰਮੀ ਬੜੀ ਆ, ਖੇਡਣ ਨਹੀਂ ਕਿਤੇ ਵੀ ਜਾਣਾ।
ਆਹ ਇੱਥੇ ਗਰਾਊਂਡ ਆ, ਮੈਨੂੰ ਖੇਡਣ ਆਉਂਦਾ।
ਨਹੀਂ ਨਹੀਂ, ਸਾਈਕਲ ਚਲਾ ਲੈ ਇੱਥੇ ਵਿਹੜੇ 'ਚ ਆਪਣਾ ਦਸ ਮਿੰਟ।
ਮੇਰਾ ਨਹੀਂ ਮਨ ਕਰਦਾ ਸਾਈਕਲ ਚਲਾਉਣ ਨੂੰ।
ਨਹੀਂ, ਸਾਈਕਲ ਚਲਾ ਮੇਰਾ ਪੁੱਤ।
ਅੰਮਾ, ਮੈਂ ਵੀ ਖੇਡਣਾ ਥੋੜਾ ਜਿਹਾ।
ਤੈਨੂੰ ਜ਼ਿਆਦੀ ਕਾਹਲੀ ਖੇਡਣ ਦੀ। ਚੱਲ ਇੱਧਰ ਆ, ਛੱਡ ਕਿਤਾਬ ਉਧਰ, ਪਹਿਲਾਂ ਸਬਜ਼ੀ ਕੱਟ ਤੇ ਬਣਾ, ਪੜ੍ਹਨ ਦੀ ਲੱਗੀ ਰਹਿੰਦੀ ਤੈਨੂੰ। ਚਲੋ ਤੇ ਬਹਿ ਜਾ ਫਿਰ। ਆਹ ਫੜ ਸਬਜ਼ੀ, ਕੱਟ ਇਹਨੂੰ ਤੇ ਧਰ। ਵੱਡੀ ਤੂੰ ਪੜਾਕੂ ਆਈ ਆ, ਕਦੀ ਮੈਂ ਖੇਡ ਲਾ, ਕਦੀ ਕੋਹ ਕਦੀ ਕੋਹ। ਸਬਜ਼ੀ ਬਣਾ, ਜਿਹੜਾ ਕੰਮ ਸਿੱਖਣ ਵਾਲੇ ਉਹ ਸਿੱਖ।
ਮੈਂ ਵੀ, ਮੈਨੂੰ ਵੀ ਝੂਟਾ ਦੇ ਦੇ ਹਾਂ।
ਮੈਂ ਨਹੀਂ ਦੇਣਾ। ਕੀ ਹੂਟਾ ਦੇ ਦੇ ਲਈ ਦੇਣਾ ਵੀ?
ਦੇ ਦੇ ਹਾਂ।
ਯਾਰ, ਮੈਨੂੰ ਵੀ ਚਲਾਉਣ ਦੇ।
ਇੱਕ ਦੇ ਦੇ, ਫਿਰ ਨਹੀਂ ਮੈਂ ਪੱਕਾ ਲੈਣਾ।
ਮੈਂ ਨਹੀਂ ਆਵੇ।
ਇੱਕੋ ਹੀ ਬਸ ਦੇ ਦੇ ਹਾਂ।
ਇੱਕੋ ਹੀ।
ਹਾਂ, ਹੂਟਾ ਲੈਣ ਦੀ ਪੈ ਗਈ ਮਹਾਰਾਣੀ ਨੂੰ। ਚੱਲ ਆ ਸਾਈਕਲ, ਹੂਟੇ ਲੈਂਦੀ ਫਿਰਦੀ, ਸਬਜ਼ੀ ਤੂੰ ਬਣਾ ਲਈ ਆ।
ਅੰਮੀ, ਹੱਥ ਝੂਟਾ ਲੈ ਲੈਂਦੇ ਹਾਂ।
ਉੱਤਰ ਥੱਲੇ, ਝੂਟਾ ਲੈ ਲੈ।
ਲੈ ਲੈਂਦੇ।
ਚੱਲ ਆ ਤੂੰ ਫੜ ਲੈ ਸਾਈਕਲ ਇੱਧਰ ਆ। ਤੂੰ ਬਹੁਤਾ ਹੇਜਲਾ ਨਾ ਬਣਿਆ ਕਰ, ਤੈਨੂੰ ਮੈਂ ਦੱਸਾਂ ਇਹਦਾ। ਚੱਲ ਜਾ ਇੱਥੇ, ਕੱਟ ਸਬਜ਼ੀ ਤੇ ਬਣਾ ਸਾਰੀ ਫਿਰ।
ਤੈਨੂੰ ਮੈਂ ਕਿਹਾ ਸੀ ਵੀ ਝੂਟਾ ਨਾਲ ਹੈ, ਮੰਮੀ ਨੇ ਹੁਣ ਮੇਰੇ ਵੀ ਦੁਆਲੇ ਹੋਈ ਆ।
ਮੈਂ ਤੇ ਇੱਕੋ ਝੂਟਾ ਲਿਆ ਸੀ, ਮੰਮੀ ਮੈਨੂੰ ਝੂਟਾ ਹੀ ਨਹੀਂ ਲੈਣ ਦਿੰਦੀ।
ਚੱਲ ਚੁੱਪ ਕਰ, ਹੁਣ ਮੰਮੀ ਨੇ ਮੇਰੇ ਦੁਆਲੇ ਵੀ ਹੋ ਜਾਣਾ।
ਕਾਹਦੇ ਰੋਣ ਚੜੇ ਆ ਤੈਨੂੰ ਏਡੇ ਹੈ? ਸਬਜ਼ੀ ਕੱਟਣ ਦਾ ਤਾਂ ਤੈਨੂੰ ਕੀ ਕਹਿਤਾ? ਜੇ ਮੁੰਡਾ ਸਾਈਕਲ ਤੇ ਹੂਟੇ ਲੈਣ ਦਾ ਪਿਆ ਤੇ ਤੂੰ ਤਾਂ ਸਾੜੀ ਮਰੀ ਆ।
ਅੰਮੀ, ਮੈਂ ਇੱਕੋ ਝੂਟਾ ਲਿਆ ਸੀ।
ਇੱਕੋ ਝੂਟਾ ਲਿਆ ਸੀ, ਉਹਨੂੰ ਤਾਂ ਪਹਿਲਾਂ ਲੈਣ ਦਿੰਦੀ ਝੂਟੇ, ਤੈਨੂੰ ਲੈਣ ਦੀ ਪੈ ਗਈ ਝੂਟੇ। ਵੱਡੀ ਤੂੰ ਸਿਆਣੀ, ਕੰਮ ਨਾ ਕਾਰ ਨਾ ਕੋਈ ਤੇ ਉਹਦਾ ਤੂੰ ਵਿਹਲੀ ਰਹਿੰਦੀ ਸਾਰੀ ਦਿਹਾੜੀ। ਹੁਣ ਤੈਨੂੰ ਮੈਂ ਸਬਜ਼ੀ ਕੱਟਣ ਡਿਆ ਪਿਆ ਤੇ ਤੈਨੂੰ ਰੋਣ ਚੜ ਗਿਆ ਵਾ।
ਪੈ ਗਈ ਕਿ ਇੱਥੇ ਠੰਡ, ਲੈ ਲਿਆ ਝੂਟਾ, ਖਾ ਲਿਆ ਮੰਮੀ ਕੋ ਗਾਲਾਂ, ਐਵੇਂ ਹੀ ਝੂਟਾ ਲੈ ਲੋ।
ਮੇਰੀ ਗੱਲ ਸੁਣ,
ਹਾਂ।
ਤੂੰ ਵੀ ਤੇ ਹੈਗਾ ਹੀ ਆ। ਮੰਮੀ ਮੈਨੂੰ ਝਟਕਾ ਮਾਰਦੀ ਰਹਿੰਦੀ ਆ, ਸਾਰੀ ਦਿਹਾੜੀ ਮੈਨੂੰ ਕੁੱਟਦੀ ਰਹਿੰਦੀ ਆ।
ਹੁਣ ਮੈਂ ਵੀ ਕੀ ਕਰ ਸਕਦਾ ਵਾਂ, ਮੇਰੀ ਵੀ ਨਹੀਂ ਗਲਤੀ ਕੋਈ।
ਤੇ ਤੂੰ ਤੇ ਇਦਾਂ ਥੋੜੀ ਨਾ ਕਰਨੀ ਚਾਹੀਦੀ ਆ ਮੰਮੀ ਨੂੰ। ਜੇ ਪਾਪਾ ਨੂੰ ਪਤਾ ਲੱਗ ਗਿਆ ਨਾ, ਪਾਪਾ ਨੇ ਮੰਮੀ ਨੂੰ ਛੱਡਣਾ ਨਹੀਂ ਆ।
ਹੁਣ ਜਿੰਨੀ ਉੱਚੀ ਤੂੰ ਬੋਲਣ ਡਈ ਨਾ, ਮੰਮੀ ਨੇ ਆ ਕੇ ਫੇਰ ਤੇਰੇ ਦੋ ਰੱਖ ਦੇਣੀਆਂ ਵਾ।
ਪਾਪਾ ਹੀ ਮੈਨੂੰ ਪਿਆਰ ਕਰਦੇ, ਤੁਹਾਡੇ ਦੋਵਾਂ 'ਚ ਕੋਈ ਮੈਨੂੰ ਪਿਆਰ ਨਹੀਂ ਕਰਦਾ।
ਹੁਣ ਉੱਚੀ ਬੋਲੀ ਜਾਂਦੀ, ਮੰਮੀ ਨੇ ਸੱਚੀ ਆਣਾ ਵਾ ਤੇ ਮਾਰਨੀਆਂ ਵੀ ਆ।
ਮੰਮੀ ਮੇਰੇ ਨਾਲ ਇਦਾਂ ਹੀ ਕਰਦੀ, ਜਦੋਂ ਮਰਜ਼ੀ ਮੰਮੀ ਨਾਲ ਕਰ ਲਓ, ਫਿਰ ਵੀ ਨਹੀਂ ਕਰਨਾ ਹੁੰਦਾ।
ਆ ਮਾਂ ਕਿੱਥੋਂ ਇੱਥੇ ਬੈਠਾ ਵਾ?
ਹਾਂਜੀ ਪਾਪਾ, ਉੱਠ ਗਏ ਜੇ?
ਉੱਠ ਗਏ, ਉੱਠ ਗਏ। ਕੀ ਕਰਨ ਡਿਆ ਪੁੱਤ ਮੇਰਾ?
ਕੁਛ ਨਹੀਂ, ਬਸ ਬੈਠੀ ਹਾਂ।
ਹਾਂ, ਬੈਠੀ ਆ।
ਹਾਂਜੀ।
ਚੱਲ ਵਧੀਆ ਵਧੀਆ। ਪੜ੍ਹ ਲਿਆ ਆਪਣਾ?
ਹਾਂਜੀ।
ਹੂੰ, ਕੀ ਪੜ੍ਹਿਆ ਅੱਜ?
ਚੈਪਟਰ ਪੜ੍ਹਿਆ।
ਹੂੰ, ਤੇ ਖੇਡ ਖੂਡ ਲੈਣਾ ਥੋੜਾ ਬੜਾ ਤੂੰ ਵੀ।
ਪਾਪਾ, ਮੈਂ ਮੰਮੀ ਨੂੰ ਕਿਹਾ ਸੀ, ਨਵੀਂ ਨਵੀਂ ਆਂਦਾ ਮੰਮੀ ਨੂੰ ਵੀ ਮੈਂ ਸਾਈਕਲ ਚਲਾਉਣਾ ਵਾ।
ਅੱਛਾ।
ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ, ਮੰਮੀ ਮੈਂ ਵੀ ਖੇਡ ਲਾਂ। ਤੇ ਮੰਮੀ ਨੇ ਮੇਰੀ ਬੁੱਕ ਖੋਹ ਲਈ ਤੇ ਮੰਮੀ ਆਂਦੀ ਸਬਜ਼ੀ ਕੱਟ।
ਅੱਛਾ।
ਤੇ ਜੇ ਮੈਂ ਨਵੀਂ ਕੋਲ ਇੱਕ ਝੂਟਾ ਮੰਗਿਆ ਤੇ ਮੰਮੀ ਨੇ ਮੈਨੂੰ ਬੜਾ ਝਿੜਕਿਆ ਵੀ ਤੂੰ ਉਹਦੇ ਕੋਲ ਝੂਟਾ ਕਿਉਂ ਮੰਗਿਆ ਤੇ ਮੈਨੂੰ ਸਬਜ਼ੀ ਕੱਟਣ ਦਾ ਤਾ।
ਹਾਂ, ਤੇ ਫਿਰ ਕੀ ਜੇ ਇੱਕ ਝੂਟਾ ਲੈ ਲੈਂਦੀ ਤੇ?
ਇਹ ਉਹ ਦਿੱਤਾ ਹੀ ਨਹੀਂ ਮੰਮੀ ਨੇ, ਉਸੇ ਵੇਲੇ ਆਣ ਕੇ ਮੈਨੂੰ ਕਿਹਾ ਵੀ ਤੂੰ ਉੱਤਰ ਜਾ।
ਚੱਲ ਕੋਈ ਨਹੀਂ ਪੁੱਤ, ਆਪਣੀ ਮੰਮੀ ਦੀਆਂ ਗੱਲਾਂ ਦਾ ਤੂੰ ਗੁੱਸਾ ਨਹੀਂ ਕਰਨਾ, ਚੰਗਾ? ਤੂੰ ਜਿਹੜੀ ਵੀ ਗੱਲ ਹੁੰਦੀ ਤੂੰ ਮੈਨੂੰ ਦੱਸਿਆ ਕਰ, ਠੀਕ ਆ? ਤੈਨੂੰ ਤਾਂ ਮੋਟਰਸਾਈਕਲ ਚਲਾਉਣਾ ਅ, ਆਉਂਦਾ ਵਾ ਨਾ? ਤੂੰ ਮੋਟਰਸਾਈਕਲ ਤੇ ਇੱਕ ਹੂਟਾ ਲੈ, ਮੈਂ ਵੇਖਣਾ ਭਲਾ ਤੇਰੀ ਮੰਮੀ ਤੈਨੂੰ ਕੀ ਕਹਿੰਦੀ ਆ, ਠੀਕ ਆ? ਜਾ ਕੱਢ ਕੇ ਲਿਆ ਮੋਟਰਸਾਈਕਲ।
ਮੋਟਰਸਾਈਕਲ ਤੇ ਕਿੱਥੇ ਲਊਂਗੀ? ਮੰਮੀ ਪਾਪਾ ਆਂਦੇ ਤੂੰ ਤੇ ਮੇਰੇ ਕੋਲ ਕਹਿਣਾ ਮੈਂ ਝੂਟਾ ਲੈਣਾ, ਮੰਮੀ ਪਾਪਾ ਤੇ। ਨਹੀਂ, ਹੁਣ ਤੇ ਮੈਂ ਕੱਲ ਆਪਣੀ ਸਹੇਲੀ ਨੂੰ ਮਿਲ ਜਾਊਂਗੀ, ਨਾਲੇ ਇਹ ਚੀਜ਼ੀਆਂ ਖਾ ਕੇ ਆਊਂਗੀ। ਹੁਣ ਤੇ ਪਾਪਾ ਨੇ ਪਰਮਿਸ਼ਨ ਦੇ ਦਿੱਤੀ।
ਹੂੰ, ਆ ਗਿਆ ਪੁੱਤ ਮੇਰਾ? ਲੈ ਲਿਆ ਹੂਟਾ?
ਹਾਂਜੀ ਪਾਪਾ। ਹਾਂਜੀ।
ਹੁਣ ਤੇ ਰੋਣ ਕੋਈ ਨਹੀਂ ਨਾ ਆਉਂਦਾ, ਹੁਣ ਹਾਸਾ ਆਉਂਦਾ ਨਾ?
ਹਾਂਜੀ। ਹਾਂਜੀ।
ਚੱਲ ਮੇਰਾ ਪੁੱਤ, ਫੇਰ ਇਦਾਂ ਕਰਦੇ ਫਿਰ ਹੁਣ। ਹਾਂ, ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ।
ਚੱਲ ਜਿਹੜੀ ਵੀ ਗੱਲ ਹੁੰਦੀ ਤੂੰ ਮੇਰੇ ਨਾਲ ਸ਼ੇਅਰ ਕਰਨੀ ਹੈ, ਠੀਕ ਆ?
ਹਾਂਜੀ। ਹਾਂਜੀ।
ਰੋਣਾ ਨਹੀਂ ਨਾ ਰੁੱਸਣਾ ਹੀ ਆ।
ਓਕੇ।